ਕਿਸੇ ਨੂੰ ਯਾਦ ਕਰ ਵਾਰ-ਵਾਰ ਰੋਣਾ, ਜੋ ਸੰਕੇਤ ਮਿਲਦੇ ਨੇ ਸੁਣ ਕੇ ਹੈਰਾਨ ਰਹਿ ਜਾਓਗੇ ਤੁਸੀਂ। ਸੰਤਾਂ ਦੇ ਬਚਨ ਸੁਣ ਲਵੋ। ਸਾਧ ਸੰਗਤ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ। Gurbani Katha Chamatkar channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਜਦੋਂ ਕਿਸੇ ਨੂੰ ਬਹੁਤ ਜ਼ਿਆਦਾ ਮਿਸ ਕਰਦੇ ਹਾਂ ਤੇ ਸਾਧ ਸੰਗਤ ਜਦੋਂ ਕਿਸੇ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਹੋਈਏ ਤੇ ਜਦੋਂ ਸਾਡੇ ਤੋਂ ਵਿਛੜ ਜਾਏ ਨਾ ਤੇ ਪਿਆਰਿਓ ਅਸੀਂ ਉਹਨੂੰ ਰੋ ਪੈਂਦੇ ਹਾਂ, ਮਨ ਹਲਕਾ ਕਰਦੇ ਹਾਂ ਵੀ ਮੈਨੂੰ ਉਹਦੀ ਯਾਦ ਆ ਰਹੀ ਹੈ। ਜਦੋਂ ਦੁਨੀਆ ਤੋਂ ਹੀ ਰੁਖਸਤ ਹੋ ਜਾਏ ਸਾਧ ਸੰਗਤ, ਫਿਰ ਬਹੁਤਾ ਜ਼ਿਆਦਾ ਹੁੰਦਾ ਵੀ ਹੁਣ ਤੇ ਉਹਨੇ ਵਾਪਸ ਹੀ ਨਹੀਂ ਆਉਣਾ, ਉਮੀਦ ਹੀ ਟੁੱਟ ਜਾਂਦੀ ਹੈ। ਜੇ ਕਿਤੇ ਦੂਰ ਹੋਵੇ ਤੇ ਆਪਾਂ ਫਿਰ ਵੀ ਕਹਿ ਦਿੰਦੇ ਹਾਂ ਵੀ ਕੋਈ ਗੱਲ ਨਹੀਂ, ਵਾਪਸ ਤੇ ਆਏਗਾ, ਉਮੀਦ ਜਿਹੀ ਹੁੰਦੀ ਆ, ਆਪਾਂ ਕਦੇ ਕਦਾਈ ਰੋਂਦੇ ਹਾਂ ਥੋੜ੍ਹਾ ਥੋੜ੍ਹਾ ਜਿਹਾ। ਜਾਂ ਫਿਰ ਬੰਦਾ ਸਾਡੇ ਤੋਂ ਗੁੱਸੇ ਹੋ ਜਾਏ, ਨਾਰਾਜ਼ ਹੋ ਜਾਏ, ਆਪਾਂ ਫਿਰ ਥੋੜ੍ਹਾ ਬਹੁਤਾ ਰੋਂਦੇ ਹਾਂ ਵੀ ਹੁਣ ਉਹਨੇ ਸ਼ਾਇਦ ਵਾਪਸ ਨਹੀਂ ਆਉਣਾ, ਇਹ ਨਹੀਂ ਆਉਣਾ। ਕਈ ਤਰ੍ਹਾਂ ਦੇ ਜਿਹੜੇ ਗੱਲਾਂ ਸੋਚ ਸੋਚ ਕੇ ਨਾ ਸਾਡਾ ਮਨ ਭਰ ਜਾਂਦਾ ਹੈ ਤੇ ਮਨ ਇੰਨਾ ਕੁ ਭਰ ਜਾਂਦਾ ਅਸੀਂ ਰੋਣ ਲੱਗ ਜਾਂਦੇ ਹਾਂ। ਅਸੀਂ ਸੋਚਦੇ ਹਾਂ ਵੀ ਉਹ ਪਤਾ ਨਹੀਂ ਕਿਵੇਂ ਹੋਏਗਾ ਆਉਣ ਵਾਲਾ ਸਮਾਂ, ਜੇ ਵੋ ਇੱਦਾਂ ਇੱਦਾਂ ਕਰਕੇ ਮਨ ਵਿੱਚ ਹੋਰ ਹੀ ਸੋਚਾਂ ਲੈ ਕੇ ਅਸੀਂ ਘੁੰਮਦੇ ਰਹਿੰਦੇ ਹਾਂ ਤੇ ਸਾਧ ਸੰਗਤ ਸਾਡਾ ਮਨ ਵਿਚਾਰਾਂ ਦੇ ਨਾਲ ਹੈਵੀ ਹੋ ਜਾਂਦਾ। ਫਿਰ ਅਸੀਂ ਕੋਈ ਸਾਥ ਭਾਲਦੇ ਹਾਂ ਵੀ ਕੋਈ ਮੇਰਾ ਦੁੱਖ ਸੁਣੇ, ਅਸੀਂ ਉਹਦੇ ਕੋਲੇ ਰੋਈਏ। ਤੇ ਅਸੀਂ ਜਦੋਂ ਰੋਂਦੇ ਹਾਂ ਨਾ ਤੇ ਸਾਧ ਸੰਗਤ ਸਾਡਾ ਮਨ ਨਾ ਹੋਰ ਵੀ ਜਿਹੜਾ ਹੈ ਗਦਗਦ ਹੋ ਜਾਂਦਾ, ਭਾਵ ਅਸੀਂ ਨਾ ਅੰਦਰੋਂ ਉਛਲ ਜਾਂਦੇ ਹਾਂ, ਰੋਣ ਨੂੰ ਮਨ ਕਰਦਾ, ਰੋ ਕੇ ਅਸੀਂ ਆਪਣੇ ਮਨ ਨੂੰ ਹਲਕਾ ਕਰ ਲੈਂਦੇ। ਜੇਕਰ ਵਾਰ-ਵਾਰ ਰੋਣਾ ਆਉਂਦਾ ਨਾ ਸਾਧ ਸੰਗਤ, ਇਹਦਾ ਮਤਲਬ ਕਿ ਸਾਨੂੰ ਸਹਾਰਾ ਚਾਹੀਦਾ ਹੈ, ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਹਾਰਾ ਚਾਹੀਦਾ ਹੈ। ਦੇਖੋ ਪਾਤਸ਼ਾਹ ਕਹਿੰਦੇ ਨੇ ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਪਾਤਸ਼ਾਹ ਕਹਿੰਦੇ ਦੁਨਿਆਵੀ ਲੋਕਾਂ ਨਾਲ ਦੋਸਤੀ ਕਰੇਗਾ, ਕਹਿੰਦੇ ਕਿਹਦੇ ਨਾਲ ਕਰੇਗਾ, ਸਾਰੇ ਚੱਲਣ ਹਾਰ ਨੇ, ਸਾਰੇ ਚਲੇ ਜਾਣਗੇ, ਸਾਰੇ ਚਲਾਏਮਾਨ ਨੇ, ਕੋਈ ਨਾ ਕੋਈ ਤੇਰੇ ਨਾਲ ਜਿਹੜਾ ਹੈ ਲਾਲਚ ਕਰਕੇ ਜੁੜਿਆ ਹੋਇਆ, ਕੋਈ ਕਿਵੇਂ ਕੋਈ ਕਿਵੇਂ। ਕਹਿੰਦੇ ਪਰ ਯਾਦ ਰੱਖ ਵੀ ਸਾਰੇ ਆਪੋ ਆਪਣੇ ਲਾਲਚ ਕਰਕੇ ਜੁੜੇ ਹੋਏ ਨੇ ਤੇ ਸਾਰੇ ਜਿਹੜੇ ਨੇ ਉਹ ਤੈਨੂੰ ਆਪਣੇ ਆਪਣੇ ਮਤਲਬ ਲਈ ਵਰਤਦੇ ਰਹਿਣਗੇ। ਪਰ ਕਹਿੰਦੇ ਪਰਮਾਤਮਾ ਦੇ ਨਾਲ ਹੀ ਆਪਣਾ ਪਿਆਰ ਵਧਾ, ਜੇ ਤੂੰ ਸੱਚਮੁੱਚ ਜਿਹੜਾ ਹੈ ਕਾਮਯਾਬ ਹੋਣਾ ਹੈ। ਕਹਿੰਦੇ ਦੁਨਿਆਵੀ ਬੰਦਿਆਂ ਨਾਲ ਜੇ ਤੂੰ ਸਾਥ ਬਣਾਏਗਾ, ਅੱਜ ਰੋਏਗਾ ਕੱਲ੍ਹ ਰੋਏਗਾ ਤੇ ਕਹਿੰਦੇ ਸਦਾ ਰੋਂਦਾ ਹੀ ਰਹੇਗਾ। 2-4 ਦਿਨ ਵਧੀਆ ਲੰਘਣਗੇ, ਫੇਰ ਐਵੇਂ ਹੀ ਲੰਘਣਗੇ ਸਮਾਂ ਤੇਰਾ। ਪਰ ਕਹਿੰਦੇ ਪਰਮਾਤਮਾ ਨਾਲ ਬਣਾਏਗਾ ਤੇ ਯਾਦ ਰੱਖ ਵਧੀਆ ਸਮਾਂ ਸਾਰਾ ਹੀ ਲੰਘੇਗਾ, ਸਤਿਗੁਰੂ ਜੀ ਕਿਰਪਾ ਕਰ ਦੇਣਗੇ। ਪਿਆਰਿਓ, ਜੇ ਵਾਰ-ਵਾਰ ਕਿਸੇ ਨੂੰ ਯਾਦ ਕਰਕੇ ਰੋਣਾ ਹੁੰਦਾ ਨਾ, ਕਹਿੰਦੇ ਉਹ ਪਰਮਾਤਮਾ ਦਾ ਪੱਲਾ ਫੜ ਲੇ ਤੇ ਪਾਤਸ਼ਾਹ ਜੀ ਕਹਿੰਦੇ ਮਨ ਨੂੰ ਕੈੜਾ ਹੋਣ ਦਾ ਜਿਹੜਾ ਨਾ ਹੋਰ ਪ੍ਰਸਤਾਵ ਦੇ ਦਿੰਦੇ ਨੇ। ਸਤਿਗੁਰੂ ਜੀ ਮਨ ਨੂੰ ਇਹ ਕੈੜਾ ਕਰ ਦਿੰਦੇ ਨੇ ਵੀ ਭਲਿਆ ਤੈਨੂੰ ਰੋਣ ਦੀ ਲੋੜ ਹੀ ਨਹੀਂ। ਸਤਿਗੁਰੂ ਸਦਾ ਦਇਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ। ਕਹਿੰਦੇ ਉਹ ਪਾਤਸ਼ਾਹ ਦਇਆਵਾਨ ਹੈ ਤੇ ਉਹ ਪਰਮਾਤਮਾ ਜਿਹੜਾ ਹੈ ਸਦਾ ਹੀ ਦਇਆਲਤਾ ਕਰਨ ਵਾਲਾ ਹੈ। ਕਹਿੰਦੇ ਬਿਨਾਂ ਭਾਗਾਂ ਤੋਂ ਨਹੀਂ ਮਿਲਦਾ। ਹੋ ਸਕਦਾ ਬੰਦਾ ਕੋਈ ਸੱਟ ਖਾ ਕੇ ਪਰਮਾਤਮਾ ਨਾਲ ਜੁੜ ਜਾਏ। ਵਾਰ-ਵਾਰ ਰੋਣਾ ਆਉਂਦਾ, ਇਹਨੂੰ ਆਪਣੀ ਕਮਜ਼ੋਰੀ ਨਹੀਂ, ਇਹਨੂੰ ਆਪਣਾ ਜਿਹੜਾ ਹੈ ਸਭ ਤੋਂ ਵੱਡਾ ਹਥਿਆਰ ਬਣਾਓ ਤੇ ਪਰਮਾਤਮਾ ਨੂੰ ਆਪਣਾ ਦੁੱਖ ਦੱਸੋ ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ।
ਮੇਰੇ ਪਾਤਸ਼ਾਹ ਜੀ ਰਹਿਮਤ ਕਰ ਦੇਣਗੇ, ਸਤਿਗੁਰੂ ਨੇ ਐਸੀ ਕਿਰਪਾ ਕਰ ਦੇਣੀ ਹੈ, ਪਾਤਸ਼ਾਹ ਨੇ ਐਸੀ ਰਹਿਮਤ ਕਰ ਦੇਣੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰ ਦੇਣਗੇ। ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕਰ ਦੇਣੀ ਹੈ, ਐਸੀ ਰਹਿਮਤ ਕਰ ਦੇਣੀ ਹੈ। ਤੇ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਗਈ ਤੇ ਪਿਆਰਿਓ, ਸਾਰੇ ਕਾਰਜ ਜਿਹੜੇ ਨੇ ਆਪਣੇ ਆਪ ਬਣ ਜਾਂਦੇ ਨੇ। ਹੁਣ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ, ਪਿੱਛੇ ਇਹਦੇ ਕੋਈ ਗੱਲ ਰਹਿ ਹੀ ਨਹੀਂ ਗਈ। ਜਦੋਂ ਕੋਈ ਗੱਲ ਹੋਈ ਤੇ ਉਦੋਂ ਸਤਿਗੁਰੂ ਤੇਰਾ ਆਪ ਪੱਖ ਪੂਰਨਗੇ ਤੇ ਮੇਰੇ ਸਤਿਗੁਰੂ ਜੀ ਤੇਰੀ ਆਪ ਜਿਹੜੀ ਹੈ ਬਾਂਹ ਫੜਨਗੇ। ਤੇ ਪਿਆਰਿਆ, ਇਹ ਗੱਲ ਯਾਦ ਰੱਖੀਂ, ਆਪਣਾ ਦੋਸਤ ਮਿੱਤਰ ਗੁਰੂ ਨੂੰ ਬਣਾ ਲੈ। ਕਹਿੰਦੇ ਜੇਕਰ ਤੈਨੂੰ ਰੋਣਾ ਹੁੰਦਾ ਨਾ, ਕਿਸੇ ਨੂੰ ਯਾਦ ਕਰਕੇ ਤੇਰਾ ਮਨ ਭਰ ਜਾਂਦਾ, ਕਹਿੰਦੇ ਆਪਣਾ ਦੁੱਖ ਗੁਰੂ ਨੂੰ ਸੁਣਾ ਤੇ ਯਾਦ ਰੱਖੀਂ, ਕਹਿੰਦੇ ਸਤਿਗੁਰੂ ਤੈਨੂੰ ਕਦੇ ਵੀ ਫਿਟਕਾਰਨਗੇ ਨਹੀਂ। ਇਹ ਸੰਕੇਤ ਨੇ, ਸ਼ਾਇਦ ਰੱਬ ਤੈਨੂੰ ਆਪਣੇ ਨਾਲ ਜੁੜਨ ਦੇ ਲਈ ਸੰਕੇਤ ਦੇ ਰਿਹਾ ਹੋਵੇ। ਆਪਣੇ ਮਨ ਨੂੰ ਕੈੜਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।